ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੀ ਕਲਾਸ ਦੇ ਵਿੱਚ, ਠੀਕ ਹੈ। ਅੱਜ ਦੀ ਭਾਈ ਜਿਹੜੀ ਇਹ ਆਪਣੀ ਕਲਾਸ ਹੈਗੀ, ਸਭ ਨੂੰ ਪਤਾ ਹੈਗਾ, ਇਹ ਆਪਣੀ ਦੋ ਤਿੰਨ ਦਿਨ ਕਲਾਸ ਨਹੀਂ ਲੱਗੀ ਸੀ ਕਿਉਂਕਿ ਆਪਾਂ ਬੈਚ ਸ਼ੁਰੂ ਕਰਨਾ ਸੀਗਾ, ਜਿਸ ਕਰਕੇ ਭਾਈ ਇਹ ਕਲਾਸ ਆਪਣੀ ਥੋੜੀ ਰੁਕ ਗਈ ਸੀਗੀ, ਠੀਕ ਹੈ। ਤੇ ਅੱਜ ਦਾ ਜਿਹੜਾ ਆਪਣਾ ਲੈਕਚਰ ਹੈ, ਇਹ ਪੁਆਇੰਟ ਰਹੂਗਾ, ਅਪੌਂਟ ਤੀਹ ਕੁਐਸਚਨ ਅੱਜ ਦੀ ਕਲਾਸ ਦੇ ਵਿੱਚ ਆਪਾਂ ਕਰਾਂਗੇ, ਠੀਕ ਹੈ। ਤੇ ਸਾਰਿਆਂ ਨੇ ਇੱਕ ਵਾਰ ਮੈਨੂੰ ਦੱਸ ਦਿਓ ਕਮੈਂਟ ਕਰਕੇ, ਆਵਾਜ਼ ਬਿਲਕੁਲ ਆਪਣੀ ਸਹੀ ਆ ਰਹੀ ਹੈ? ਠੀਕ ਹੈ, ਆਵਾਜ਼ ਬਿਲਕੁਲ ਆਪਣੀ ਸਹੀ ਆ ਰਹੀ ਹੈ ਜੀ। ਅੱਜ ਦੀ ਕਲਾਸ ਦੇ ਆਪਣੇ ਪੁਆਇੰਟ ਤੀਹ ਕੁਐਸਚਨ ਹੋਣਗੇ, ਠੀਕ ਹੈ। ਇਹ ਆਪਣੇ UGC NET ਦੇ ਲਈ ਤੇ ਮਾਸਟਰ ਕੇਡਰ ਦੇ ਲਈ ਆਪਣੇ Mix ਐਮਸੀਕਿਊ ਸੀਰੀਜ਼ ਜੋ ਕਿ ਆਪਾਂ ਸ਼ੁਰੂ ਕੀਤੀ ਹੋਈ ਹੈ, ਇਹ ਆਪਣੀ ਹਰ ਰੋਜ਼ ਲੱਗਦੀ ਹੈ ਜੀ ਨੌਂ ਪੀ ਐਮ ਦੇ ਉੱਪਰ, ਠੀਕ ਹੈ। ਤਾਂ ਚਲੋ ਅੱਗੇ ਵਧਦੇ ਹਾਂ। ਨੈਕਸਟ ਭਾਈ ਆਪਣਾ ਇਹ ਬੈਚ ਹੈ, ਠੀਕ ਹੈ। ਅੱਜ ਆਪਣੇ ਇਹ ਬੈਚ ਦੀ, ਠੀਕ ਹੈ, ਕਲਾਸ ਸੀਗੀ ਜੀ ਪਹਿਲੀ, ਠੀਕ ਹੈ। ਪਹਿਲੀ ਕਲਾਸ ਆਪਣੇ ਇਸ ਬੈਚ ਦੀ ਲੱਗ ਚੁੱਕੀ ਆ, ਠੀਕ ਹੈ। ਜਿਹੜੇ ਵੀ ਵਿਦਿਆਰਥੀ ਨੇ ਨਹੀਂ ਲਗਾਈ ਕਲਾਸ ਭਾਈ, ਉਹ ਜ਼ਰੂਰ ਲਗਾ ਲੇ, ਠੀਕ ਹੈ। ਗਿਆਰਾਂ ਪੀ ਐਮ ਤੱਕ ਇਹ ਕਲਾਸ ਭਾਈ ਮੈਂਬਰਸ਼ਿਪ 'ਚ ਵਗ ਜੂਗੀ, ਆਪ ਇਸ ਤੋਂ ਪਹਿਲਾਂ ਪਹਿਲਾਂ ਨੋਟ ਕਰ ਲਓ ਪ੍ਰੋਪਰ ਢੰਗ ਨਾਲ, ਠੀਕ ਹੈ। ਤੇ ਨਾਲ ਹੀ ਇਹ ਕਲਾਸ ਲਗਾ ਕੇ ਜੇ ਤੁਹਾਨੂੰ ਇਦਾਂ ਲੱਗਦਾ ਵੀ ਮੈਨੂੰ ਨਾਲ ਪੀਡੀਐਫ ਵੀ ਚਾਹੀਦਾ ਹੈਗਾ, ਤਾਂ ਉਸੇ ਨੰਬਰ ਦੇ ਉੱਪਰ ਮੈਨੂੰ ਮੈਸੇਜ ਕਰ ਸਕਦੇ ਹੋਗੇ, ਠੀਕ ਹੈ। ਇਹਦੀ ਜਿਹੜੀ ਫੀਸ ਰੱਖੀ ਹੋਈ ਹੈ ਆਪਾਂ ਪੰਦਰਾਂ ਸੌ ਰੱਖੀ ਹੋਈ ਹੈ, ਇਹ ਸਿਰਫ ਇਹ ਅੱਜ ਦੇ ਲਈ ਹੈ, ਠੀਕ ਹੈ। ਲਾਸਟ ਦਿਨ ਹੈਗਾ ਜਿਹਦਾ ਇਹ, ਠੀਕ ਹੈ, ਲਾਸਟ ਦਿਨ ਹੈਗਾ।
ਬਾਰਾਂ ਵਜੇ ਤੱਕ, ਠੀਕ ਹੈ। ਬਾਰਾਂ ਵਜੇ ਤੱਕ ਤੁਸੀਂ ਮੈਨੂੰ ਇਹ ਪੇਮੈਂਟ ਕਰ ਸਕਦੇ ਹੋਗੇ, ਠੀਕ ਹੈ। ਬੇਸ਼ੱਕ ਕਿਸ਼ਤਾਂ 'ਚ ਕਰ ਦਿਓ, ਠੀਕ ਹੈ। ਮਹੀਨੇ ਦਾ ਪੰਜ ਸੌ ਬੇਸ਼ੱਕ ਮੈਨੂੰ ਤੁਸੀਂ ਭੇਜ ਸਕਦੇ ਹੋਗੇ, ਠੀਕ ਹੈ। ਇਸ ਤਰ੍ਹਾਂ ਪੰਦਰਾਂ ਸੌ ਤੁਸੀਂ ਪੂਰਾ ਕਰ ਸਕਦੇ ਹੋਗੇ, ਠੀਕ ਹੈ। ਪਰ ਇਹ ਜੇ ਤੁਸੀਂ ਕਿਸ਼ਤਾਂ ਕਰੋਗੇ ਤਾਂ ਉਹ ਤੁਹਾਨੂੰ ਸਤਾਰਾਂ ਸੌ ਦਾ ਪਊਗਾ, ਠੀਕ ਹੈ। ਤਾਂ ਚਲੋ ਇਹ ਆਪਣਾ ਫੁੱਲ ਥਿਊਰੀ ਬੈਚ ਹੈਗਾ ਜੋ ਕਿ ਆਪਣਾ ਸ਼ੁਰੂ ਹੋ ਚੁੱਕਿਆ ਹੈਗਾ, ਠੀਕ ਹੈ। ਤੇ ਰਿਵੀਜ਼ਨ ਵੀ ਆਪਾਂ ਕਰ ਲਈ ਸੀਗੀ, ਅੱਜ ਦੀ ਕਲਾਸ 'ਚ ਥੋੜੀ ਹੋਈ ਹੈ, ਪਰ ਜਿੰਨੀ ਵੀ ਆਪਣੀ ਹੋਈ ਬੈਸਟ ਹੋਈ ਸੀਗੀ, ਠੀਕ ਹੈ। ਅਗਲਾ ਕੁਐਸਚਨ ਹੁਣ ਆਪਾਂ ਕਰਦੇ ਹਾਂ, ਠੀਕ ਹੈ ਜੀ। ਰੂਪ ਪੰਜਾਬਣ ਦਾ ਲੋਕ ਗੀਤ ਸੰਗ੍ਰਹਿ ਦਾ ਸੰਪਾਦਕ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਹੈਗਾ ਜੀ? ਰੂਪ ਪੰਜਾਬਣ ਦਾ, ਠੀਕ ਹੈ। ਪਹਿਲਾ ਸਵਾਲ ਹੈ ਤੇ ਪਹਿਲਾ ਸਵਾਲ ਹੀ ਕਨਫਿਊਜ਼ਨ ਕਰਨ ਵਾਲਾ ਆ ਗਿਆ, ਠੀਕ ਹੈ। ਇੱਥੇ ਬਹੁਤ ਵਿਦਿਆਰਥੀ ਜਿਹੜੇ ਉਹ ਕਨਫਿਊਜ਼ ਹੋਣਗੇ। ਦੱਸ ਦਿਓ ਇੱਕ ਵਾਰ ਫਟਾਫਟ, ਠੀਕ ਹੈ ਜੀ। ਜਲਦੀ ਜਲਦੀ ਸਾਰਿਆਂ ਨੂੰ ਦੱਸ ਦਿਓ ਇੱਕ ਵਾਰ ਕਮੈਂਟ ਕਰਕੇ, ਠੀਕ ਹੈ ਜੀ। ਠੀਕ ਹੈ, ਪਹਿਲੇ ਕੁਐਸਚਨ ਦਾ ਜਿਹੜਾ ਆਪਣਾ ਭਾਈ ਸਹੀ ਆਨਸਰ ਉਹ ਕੀ ਰਹੂਗਾ, ਦੱਸ ਦਿਓ ਇੱਕ ਵਾਰ ਆਨਸਰ, ਠੀਕ ਹੈ। ਹਾਂ, ਕੀ ਆਨਸਰ ਆਊ ਜੀ? ਰੁਪਿੰਦਰ ਕੌਰ ਸੰਧੂ ਇਸ ਕੁਐਸਚਨ ਦਾ ਆਪਣਾ ਸਹੀ ਆਨਸਰ ਹੈਗਾ, ਠੀਕ ਹੈ। ਰੁਪਿੰਦਰ ਕੌਰ ਸੰਧੂ, ਆਪਸ਼ਨ ਨੰਬਰ ਆੜਾ ਸਹੀ ਆਨਸਰ ਆਪਣਾ, ਠੀਕ ਹੈ। ਕੁਐਸਚਨ ਹੈਗਾ, ਕਹਿੰਦੇ ਵੀ ਸਾਹਿਤ ਅਧਿਐਨ ਆਸ਼ਰਿਤ ਹੈ, ਠੀਕ ਹੈ, ਕਿਸ ਤੇ ਆਸ਼ਰਿਤ ਹੈਗਾ? ਸੱਭਿਆਚਾਰ ਦੇ ਉੱਪਰ, ਇਤਿਹਾਸ ਉੱਤੇ, ਦਰਸ਼ਨ ਉੱਤੇ, ਕਾਵਿ ਸ਼ਾਸਤਰ ਉੱਤੇ, ਠੀਕ ਹੈ। ਤਾਂ ਦੂਜੇ ਕੁਐਸਚਨ ਦਾ ਆਪਣਾ ਸਹੀ ਆਨਸਰ ਕੀ ਬਣੂਗਾ, ਠੀਕ ਹੈ। ਜਲਦੀ ਜਲਦੀ ਆਨਸਰ ਲਗਾ ਦਿਓ, ਕਲਾਸ ਆਪਣੀ ਅੱਧੇ ਘੰਟੇ ਤੋਂ ਉੱਪਰ ਨਹੀਂ ਜਾਣੀ ਚਾਹੀਦੀ ਹੈਗੀ, ਠੀਕ ਹੈ, ਕਿਉਂਕਿ ਦਿਨ ਦੇ ਵਿੱਚ ਕਲਾਸਾਂ ਬਹੁਤ ਜ਼ਿਆਦਾ ਹੁੰਦੀਆਂ ਨੇ। ਤਿੰਨ ਕਲਾਸਾਂ ਤਾਂ ਆਪਣੀਆਂ YouTube ਦੇ ਉੱਪਰ ਹੋ ਜਾਂਦੀਆਂ, ਬਾਕੀ ਆਫਲਾਈਨ ਵੀ ਕਲਾਸ ਚੱਲਦੀਆਂ ਨੇ ਮੇਰੇ ਕੋਲੇ, ਠੀਕ ਹੈ। ਪਿੰਡ 'ਚ ਸਟੂਡੈਂਟ ਮੇਰੇ ਕੋਲੇ ਆਉਂਦੇ ਆ ਪੜ੍ਹਨ, ਇਸ ਕਰਕੇ ਭਾਈ ਜਲਦੀ ਜਲਦੀ ਸਾਰੇ ਨੇ ਕਮੈਂਟ ਕਰ ਦਿਓ, ਕਲਾਸ ਆਪਣੀ ਅੱਧੇ ਘੰਟੇ ਤੋਂ ਉੱਪਰ ਨਾ ਜਾਵੇ, ਠੀਕ ਹੈ ਜੀ। ਚਲੋ, ਤੇ ਕਲਾਸ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਸਾਰੇ ਨੇ, ਠੀਕ ਹੈ। ਇਸ ਗੱਲ ਨੂੰ ਸਾਰਿਆਂ ਨੇ ਜ਼ਰੂਰ ਕਲੀਅਰ ਕਰ ਲਿਓ। ਤਾਂ ਇਸ ਕੁਐਸਚਨ ਦਾ ਆਪਣਾ ਰਾਈਟ ਆਨਸਰ ਉਹ ਕੀ ਬਣੂਗਾ, ਠੀਕ ਹੈ, ਕੀ ਆਊਗਾ ਜੀ? ਕਾਵਿ ਸ਼ਾਸਤਰ ਉੱਤੇ, ਠੀਕ ਹੈ। ਕਾਵਿ ਸ਼ਾਸਤਰ ਉੱਤੇ ਆਸ਼ਰਿਤ ਹੈਗਾ ਆਪਣਾ ਸਾਹਿਤ ਅਧਿਐਨ। ਅਗਲਾ ਕੁਐਸਚਨ ਕਰਦੇ ਹੈਗੇ, ਕਹਿੰਦੇ ਵੀ ਮੰਤਲਾ ਤੇ ਮੱਤਾ ਦਾ ਸੰਬੰਧ ਕਿਸ ਰੂਪ ਦੇ ਨਾਲ ਹੈਗਾ ਜੀ? ਪ੍ਰਗੀਤ ਦੇ ਨਾਲ, ਰੁਬਾਈ, ਗਜ਼ਲ ਜਾਂ ਫਿਰ ਬਾਰਾਂਮਾਂਹ। ਆਨਸਰ ਆਪਣੇ ਕੀ ਆਊਗਾ? ਇਕੱਤੀ, ਤੀਜੇ ਕੁਐਸਚਨ ਦਾ, ਤੀਜਾ ਕੁਐਸਚਨ ਇਕੱਤੀਵਾਂ ਨਹੀਂ ਹੈਗਾ, ਅੱਜ ਮੈਂ ਵੀ ਭੁਲੇਖਾ ਆ ਗਿਆ ਸੀਗਾ, ਠੀਕ ਹੈ। ਠੀਕ ਹੈ ਜੀ।
ਜਲਦੀ ਜਲਦੀ ਆਨਸਰ ਲਗਾ ਦਿਓ। ਠੀਕ ਹੈ ਜੀ, ਸਭ ਨੂੰ ਪਤਾ ਸੀ ਗੱਲ ਦਾ ਵੀ ਇਹ ਗਜ਼ਲਾਂ ਨਾਲ ਸੰਬੰਧਿਤ ਹੈਗਾ, ਪਿੱਛੇ ਆਪਾਂ ਕੁਐਸਚਨ ਇਹ ਕਰ ਚੁੱਕੇ ਹਾਂ ਪਹਿਲਾਂ ਵੀ। ਠੀਕ ਹੈ, ਅਗਲਾ ਕੁਐਸਚਨ ਕਰਦੇ ਹਾਂ ਜੀ। ਕੁਐਸਚਨ ਹੈਗਾ ਆਪਣਾ, ਕਹਿੰਦੇ ਵੀ ਸੱਭਿਆਚਾਰ ਅਤੇ ਪੰਜਾਬੀ ਸੱਭਿਆਚਾਰ ਦਾ ਲੇਖ ਇਹਨਾਂ ਦੇ ਵਿੱਚ ਕਿਹੜਾ ਹੈਗਾ ਜੀ? ਬਲਵੀਰ ਸਿੰਘ ਪੂਨੀ ਹੈਗਾ, ਜਾਂ ਫਿਰ ਜੀਤ ਸਿੰਘ ਜੋਸ਼ੀ, ਗੁਰਬਖਸ਼ ਸਿੰਘ ਫਰੈਂਕ, ਜਾਂ ਫਿਰ ਜਸਵਿੰਦਰ ਸਿੰਘ। ਆਨਸਰ ਆਪਣਾ ਕੀ ਆਊਗਾ? ਠੀਕ ਹੈ ਜੀ, ਜਲਦੀ ਜਲਦੀ ਸਾਰੇ ਨੇ ਆਨਸਰ ਲਗਾ ਦਿਓ। ਕੁਐਸਚਨ ਦਾ ਸਹੀ ਆਨਸਰ ਆਪਣਾ ਬਣੂਗਾ ਜੀ। ਠੀਕ ਹੈ ਜੀ, ਸਹੀ ਉੱਤਰ ਆਪਣਾ ਕੀ ਬਣੂਗਾ? ਠੀਕ ਹੈ, ਗੁਰਬਖਸ਼ ਸਿੰਘ ਫਰੈਂਕ ਇਸ ਕੁਐਸਚਨ ਦਾ ਆਪਣਾ ਸਹੀ ਉੱਤਰ ਆਏਗਾ ਜੀ, ਆਪਸ਼ਨ ਨੰਬਰ ਈਡੀ। ਠੀਕ ਹੈ, ਗੁਰਬਖਸ਼ ਸਿੰਘ ਫਰੈਂਕ। ਅਗਲਾ ਕੁਐਸਚਨ ਕਰਦੇ ਹਾਂ ਜੀ। ਕਹਿੰਦੇ ਵੀ ਸਾਡਾ ਸਾਹਿਤ ਅਤੇ ਧਰਮ ਦਾ ਲੇਖਕ ਕੌਣ ਇਹਨਾਂ ਦੇ ਵਿੱਚੋਂ? ਸਰਜੀਤ ਹਾਂਸ, ਸਤਬੀਰ ਸਿੰਘ, ਭਾਈ ਰਣਧੀਰ ਸਿੰਘ, ਭਾਈ ਵੀਰ ਸਿੰਘ। ਸਾਡਾ ਸਾਹਿਤ ਅਤੇ ਧਰਮ। ਠੀਕ ਹੈ ਜੀ, ਜਲਦੀ ਜਲਦੀ ਆਨਸਰ ਲਗਾ ਦਿਓ। ਠੀਕ ਹੈ, ਸੈਂਤੀ ਸੌ ਚਾਰ ਦੇ ਵਿੱਚ ਕੁਐਸਚਨ ਆਏ ਸੀ ਕਹਿੰਦੇ। ਠੀਕ ਹੈ, ਬਹੁਤ ਵਧੀਆ ਗੱਲ ਹੈ। ਤੇ ਜਿਹੜੀ ਇਹ ਬੁੱਕ ਹੈਗੀ ਭਾਈ, ਉਹ ਵੀ ਤੁਹਾਨੂੰ ਦੱਸ ਦੂੰਗਾ ਮੈਂ ਸਾਰਾ ਕੁਝ ਜਿਹੜਾ ਆਪਣਾ ਸਿਸਟਮ ਹੈਗਾ। ਪਿਛਲੀ ਕਲਾਸ ਤੁਹਾਨੂੰ ਮੈਂ ਕਲੀਅਰ ਕਰਤਾ ਵੀ ਕਿੱਥੋਂ ਆਪਾਂ ਕੰਟੈਂਟ ਕਰ ਰਹੇ ਹੈਗੇ, ਉਹ ਮੈਂ ਤੁਹਾਨੂੰ ਦੱਸਿਆ ਦੱਸਤਾ ਸੀਗਾ। ਠੀਕ ਹੈ, ਤੇ ਅਗਲੀ ਕਲਾਸ ਦੇ ਵਿੱਚ ਵੀ ਜ਼ਰੂਰ ਦੱਸਾਂਗਾ ਵੀ ਆਪਣੀ ਕਲਾਸ ਰਹੂਗੀ। ਹਾਂ, ਸਹੀ ਉੱਤਰ ਆਪਣਾ ਕੀ ਬਣੂਗਾ ਜੀ ਇਸ ਕੁਐਸਚਨ ਦਾ? ਰਾਈਟ ਆਨਸਰ ਆਪਣਾ ਕੀ ਬਣੂਗਾ? ਸੁਰਜੀਤ ਹਾਂਸ। ਠੀਕ ਹੈ, ਸੁਰਜੀਤ ਹਾਂਸ ਇਸ ਕੁਐਸਚਨ ਦਾ ਆਪਣਾ ਸਹੀ ਉੱਤਰ ਬਣਦਾ ਹੈਗਾ। ਠੀਕ ਹੈ, ਅਗਲਾ ਕੁਐਸਚਨ ਕਰਦੇ ਹਾਂ ਜੀ। ਕਹਿੰਦੇ ਵੀ ਕੈਨੇਡੀਅਨ ਪੰਜਾਬੀ ਕਵਿਤਾ ਸੰਵਾਦ ਅਤੇ ਸਮਾਲੋਚਨਾ ਦਾ ਲੇਖਕ ਇਹਨਾਂ ਦੇ ਵਿੱਚੋਂ ਕਿਹੜਾ ਹੈਗਾ ਜੀ? ਹਰਚੰਦ ਸਿੰਘ ਬੇਦੀ, ਬਲਵੀਰ ਸਿੰਘ ਪੂਨੀ, ਜਾਂ ਫਿਰ ਆਪਸ਼ਨ ਦੀ ਈਡੀ ਆਊਗਾ, ਸੱਸੇ ਪੈ ਜਾਂਦੀ ਪੱਪੇ ਪੈ ਜਾਂਦੀ ਸਿੰਘ। ਠੀਕ ਹੈ, ਇਹਦਾ ਪੂਰਾ ਦੱਸੋ ਮੈਨੂੰ ਕੀ ਆਊਗਾ ਆਪਣਾ? ਸੁਰਿੰਦਰ ਵੀਰ। ਇਹਦਾ ਮੈਨੂੰ ਪੂਰਾ ਨਾਮ ਦੱਸੋ ਜਿਹੜਾ ਆਪਣਾ ਇੱਥੇ ਮੈਂ ਡਾਟ ਲਿਖ ਕੇ ਲਾਇਆ ਹੈਗਾ ਨਾ। ਠੀਕ ਹੈ, ਇਹਦਾ ਪੂਰਾ ਨਾਮ ਦੱਸੋ ਮੈਨੂੰ ਸਾਰੇ ਜਣੇ, ਹੋ ਸਕਦਾ ਆਪਣਾ ਆਨਸਰ ਹੀ ਹੋਵੇ। ਠੀਕ ਹੈ ਜੀ, ਤੇ ਕਲਾਸ ਨੂੰ ਭਾਈ ਸਾਰਿਆਂ ਨੇ ਲਾਈਕ ਜ਼ਰੂਰ ਕਰ ਦਿਆ ਕਰੋ। ਠੀਕ ਹੈ, ਸਿਮਲਾ ਕਲਾਸਾਂ ਜਿਹੜੀਆਂ ਆਪਣੇ ਕਲਾਸਾਂ ਲੱਗਦੀਆਂ ਨੇ, ਸਾਰੇ ਥੱਕ ਜਾਂਦੇ ਹੋ ਨਾ। ਜਿਹੜੇ ਹਿਸਾਬ ਨਾਲ ਬੈਚ ਦੇ ਵਿੱਚ ਸਟੂਡੈਂਟ ਆਏ ਸੀਗੇ, ਉਹ ਹਿਸਾਬ ਨਾਲ ਰਿਵੀਜ਼ਨ ਕਰਨ ਕੋਈ ਨਹੀਂ ਆ ਰਿਹਾ ਹੈਗਾ ਨਾ ਸਟੂਡੈਂਟ। ਠੀਕ ਹੈ, ਜਿਹੜੇ ਮੇਰੇ ਨਾਲ ਪੇਡ 'ਚ ਜੁੜੇ ਹੋਏ ਹੈਗੇ, ਜਿਹੜੇ ਨੇ ਪੀਡੀਐਫ ਵਗੈਰਾ ਲੈਤੇ ਹੈ, ਉਹਨਾਂ ਨੂੰ ਤਾਂ ਮੈਂ ਸਪੈਸ਼ਲ ਮੈਂਸ਼ਨ ਕਰਤਾ ਵੀ ਜੇ ਤੁਸੀਂ ਕਲਾਸ ਲਗਾਓਗੇ ਤਾਂ ਹੀ ਭਾਈ ਤੁਸੀਂ ਇਹ ਬੈਚ ਥਰੂ ਤੋਂ ਲੈ ਕੇ ਐਂਡ ਤੱਕ ਲਗਾ ਸਕਦੇ ਹੋਗੇ। ਠੀਕ ਹੈ।
ਤੇ ਬਲਬੀਰ ਸਿੰਘ ਪੰਨੂ ਪੁੰਨੀ ਇਸ ਕੁਐਸਚਨ ਦਾ ਬਿਲਕੁਲ ਆਪਣਾ ਰਾਈਟ ਆਨਸਰ ਹੈਗਾ ਜੀ। ਅਗਲਾ ਕੁਐਸਚਨ ਕਰਦੇ ਹਾਂ, ਠੀਕ ਹੈ। ਕੁਐਸਚਨ ਆਪਣਾ ਅਗਲਾ ਹੈਗਾ, ਕਹਿੰਦੇ ਵੀ ਸੁਜੇਤ ਅਤੇ ਫੇਬੂਲਾ ਦਾ ਮੁੱਖ ਸੰਬੰਧ ਕਿਹਦੇ ਨਾਲ ਹੈਗਾ ਜੀ? ਸੁਜੇਤ ਤੇ ਫੈਬੂਲਾ, ਨਾਟਕ ਦੇ ਨਾਲ, ਬਿਰਤਾਂਤ, ਕਵਿਤਾ, ਵਾਰਤਕ। ਆਨਸਰ ਕੀ ਹੈ ਉਹ ਆਪਣਾ ਸੱਤਵੇਂ ਪ੍ਰਸ਼ਨ ਦਾ? ਠੀਕ ਹੈ ਜੀ, ਜਲਦੀ ਜਲਦੀ ਆਨਸਰ ਲਗਾ ਦਿਓ। ਹੂੰ ਹੂੰ ਬਿਲਕੁਲ ਰਾਈਟ ਆਨਸਰ ਆਪਣਾ ਕੀ ਹੋਊਗਾ? ਠੀਕ ਹੈ ਜੀ, ਕੁਐਸਚਨ ਦਾ ਸਹੀ ਆਨਸਰ ਜੋ ਕਿ ਆਪਣਾ ਹੈਗਾ ਉਹ ਕੀ ਬਣੂਗਾ? ਬਿਲਕੁਲ ਠੀਕ ਹੈ, ਸਾਰੇ ਨੇ ਬਹੁਤ ਵਧੀਆ ਆਨਸਰ ਲਗਾ ਰਹੇ ਹੋ, ਬਿਲਕੁਲ ਹਾਂ, ਬਿਲਕੁਲ ਸਹੀ ਆਨਸਰ ਲਗਾ ਰਹੇ ਹੋ। ਬਿਰਤਾਂਤ ਨਾਲ ਹੈਗਾ, ਨਾਟਕ ਦੇ ਨਾਲ ਨਹੀਂ ਹੈਗਾ, ਬਿਰਤਾਂਤ ਦੇ ਨਾਲ ਆ ਸੁਰਜੀਤ ਤੇ ਫੈਬੂਲਾ ਜਿਹੜਾ ਮੁੱਖ ਸੰਬੰਧ ਹੈਗਾ, ਠੀਕ ਹੈ, ਬਹੁਤ ਵਧੀਆ। ਠੀਕ ਹੈ, ਇੱਕ ਵਿਦਿਆਰਥੀ ਬਿਲਕੁਲ ਸਹੀ ਆਨਸਰ ਆਇਆ ਹੈਗਾ, ਠੀਕ ਹੈ, ਕੇਵਲ ਦਾ ਬਿਰਤਾਂਤ ਨਾਲ ਸੰਬੰਧ ਹੈਗਾ ਇਸ ਦਾ, ਠੀਕ ਹੈ, ਸਾਰਿਆਂ ਨੇ ਯਾਦ ਰੱਖਿਓ ਇਸ ਗੱਲ ਨੂੰ, ਭੁੱਲਣਾ ਨਹੀਂ ਹੈ ਕਿਸੇ ਨੇ, ਠੀਕ ਹੈ। ਅਗਲਾ ਕੁਐਸਚਨ ਕਰਦੇ ਹੈਗੇ, ਕੁਐਸਚਨ ਹੈਗਾ ਆਪਣਾ, ਕਹਿੰਦੇ ਵੀ ਰੂਹ ਪੰਜਾਬਣ ਦੀ ਲੋਕ ਗੀਤ ਸੰਗ੍ਰਹਿ ਦਾ ਸੰਪਾਦਕ ਇਹਨਾਂ ਦੇ ਵਿੱਚੋਂ ਕਿਹੜਾ ਹੈਗਾ ਜੀ? ਰੁਪਿੰਦਰ ਕੌਰ ਸੰਧੂ, ਆਸਾ ਸਿੰਘ ਘੁੰਮਣ, ਕੁਲਦੀਪ ਕੌਰ ਦੋਸਾਂਝ ਜਾਂ ਫਿਰ ਪਰਮਜੀਤ ਕੌਰ ਨੂਰ। ਠੀਕ ਹੈ ਜੀ, ਇਹ ਨਾ ਜਿਹੜੀ ਆਪਣੀ ਪੁਸਤਕ ਹੈਗੀ, ਸੰਗ੍ਰਹਿ ਹੈ ਜਿਹੜਾ ਇਹ ਆਪਣਾ, ਠੀਕ ਹੈ, ਇਹ ਮਿਲਦਾ ਜੁਲਦਾ ਜਿਹਾ ਹੈਗਾ, ਕਿਸੇ ਨੇ ਕਨਫਿਊਜ਼ ਨਹੀਂ ਹੋਣਾ ਇਹਦੇ ਵਿੱਚ, ਠੀਕ ਹੈ। ਦੱਸ ਦਿਓ ਮੈਨੂੰ ਆਨਸਰ, ਠੀਕ ਹੈ ਜੀ, ਜਲਦੀ ਜਲਦੀ। ਹੁਣ ਇੱਥੇ ਕਾਫੀ ਸਟੂਡੈਂਟ ਹੈਗੇ ਨਾ, ਉਹ ਕਨਫਿਊਜ਼ ਹੋਣਗੇ ਕਿਉਂਕਿ ਰੂਹ ਪੰਜਾਬਣ ਦੀ, ਠੀਕ ਹੈ, ਤੇ ਇੱਕ ਹੋਰ ਕਵਿਤਾ ਆਪਾਂ ਪਹਿਲਾ ਕੁਐਸਚਨ ਕਰਿਆ ਸੀਗਾ, ਦੋਨਾਂ ਵਿੱਚ ਡਿਫਰੈਂਸ ਬਹੁਤ ਜ਼ਿਆਦਾ ਹੈਗਾ, ਠੀਕ ਹੈ, ਹਾਂ ਠੀਕ ਹੈ ਜੀ, ਬਿਲਕੁਲ ਜੋ ਤੁਹਾਨੂੰ ਕਹਿ ਰਿਹਾ ਸੀਗਾ ਸਾਰੇ ਨੇ ਉਹੀ ਗਲਤੀ ਕਰ ਰਹੇ ਹੋਵੋਗੇ, ਠੀਕ ਹੈ। ਆਨਸਰ ਆਪਣਾ ਕੀ ਆਊਗਾ ਜੀ? ਪਰਮਜੀਤ ਕੌਰ ਨੂਰ। ਇਹਨਾਂ ਦੀ ਭਾਈ ਜਿਹੜੀ ਪੁਸਤਕ ਹੈਗੀ ਇਹ ਤੁਸੀਂ ਯਾਦ ਰੱਖਿਓ ਇੱਥੇ ਰੂਹ ਪੰਜਾਬਣ ਦੀ, ਠੀਕ ਹੈ। ਤੇ ਜਿਹੜਾ ਆਪਾਂ ਪਹਿਲਾ ਕੁਐਸਚਨ ਕਰਿਆ ਸੀਗਾ, ਆਪਾਂ ਉੱਥੇ ਬਾਅਦ ਚੱਲਦੇ ਹੈਗੇ। ਪਹਿਲੇ ਕੁਐਸਚਨ 'ਚ ਆਪਣਾ ਕੀ ਸੀਗਾ ਜੀ? ਰੂਪ ਪੰਜਾਬਣ ਦਾ, ਠੀਕ ਹੈ, ਰੂਪ ਪੰਜਾਬਣ ਦਾ। ਤੇ ਅੱਠਵੇਂ ਕੁਐਸਚਨ ਦੇ ਵਿੱਚ ਆਪਾਂ ਹੁਣ ਆਪਾਂ ਕਰਿਆ ਕੀ ਕਰਿਆ ਸੀਗਾ ਜੀ? ਰੂਪ ਰੂਪ ਪੰਜਾਬਣ ਦੀ, ਉੱਥੇ ਆਪਾਂ ਅਲੱਗ ਕਰਿਆ ਤੇ ਇੱਥੇ ਆਪਾਂ ਅਲੱਗ ਕਰਿਆ। ਰੂਪ ਪੰਜਾਬਣ ਦਾ ਤੇ ਰੂਪ ਪੰਜਾਬਣ ਦੀ ਅਲੱਗ-ਅਲੱਗ ਨੇ, ਠੀਕ ਹੈ। ਤਾਂ ਰਾਈਟ ਆਨਸਰ ਆਪਣਾ ਪਰਮਜੀਤ ਕੌਰ ਨੂਰ ਆਊਗਾ, ਠੀਕ ਹੈ ਜੀ। ਦੋਨਾਂ ਨੂੰ ਯਾਦ ਰੱਖਿਓ, ਆਪਣੇ ਲਈ ਇਹ ਪੁਆਇੰਟ ਹੈਗੇ ਹੈਗੇ। ਮੇਰਾ ਖਿਆਲ ਜਿਹੜਾ ਡਾਟ ਤੁਹਾਡਾ ਸੀਗਾ ਉਹ ਕਲੀਅਰ ਹੋ ਗਿਆ ਹੋਊਗਾ। ਹੇਠ ਲਿਖਿਆ ਦੇ ਵਿੱਚ ਕਿਹੜਾ ਜੁੱਟ ਕਹਿੰਦੇ ਵੀ ਸਹੀ ਹੈਗਾ, ਠੀਕ ਹੈ ਜੀ। ਨਵਾਂ ਜਿਹਾ ਕੁਐਸਚਨ ਹੈ, ਯੂਜੀਸੀ ਨੈਟ ਦਾ ਕੁਐਸਚਨ ਹੈ ਆਪਣਾ, ਲਗਾ ਦਿਓ ਆਨਸਰ, ਠੀਕ ਹੈ।
ਸਹੀ ਆਨਸਰ ਆਪਣਾ ਕੀ ਬਣੂਗਾ ਜੀ? ਠੀਕ ਹੈ, ਤਾਂ ਇੱਕ ਆਪਣਾ ਵਿਦਵਾਨ ਹੈਗਾ, ਲੇਖਕ ਕਹਿ ਸਕਦੇ ਹਾਂ ਕਿ ਕੋਚੀ, ਠੀਕ ਹੈ। ਤਾਂ ਇਹ ਸੂਝਵਾਦ ਨਾਲ ਸੰਬੰਧ ਰੱਖਦਾ ਹੈਗਾ। ਇਸ ਕੁਐਸਚਨ ਦਾ ਆਪਣਾ ਸਹੀ ਉੱਤਰ ਵੀ ਇਹੀ ਬਣਦਾ, ਆਪਸ਼ਨ ਨੰਬਰ ਸੱਸਾ। ਠੀਕ ਹੈ ਜੀ। ਅਗਲਾ ਆਪਣਾ ਕੁਐਸਚਨ ਹੈ, ਕਹਿੰਦੇ ਵੀ ਸਿੱਖੀ ਸੌਖੀ ਤੇ ਸਿੱਖੀ ਔਖੀ ਦਾ ਲੇਖਕ ਇਹਨਾਂ ਦੇ ਵਿੱਚੋਂ ਕਿਹੜਾ ਹੈਗਾ? ਸਿੱਖੀ ਸੌਖੀ ਤੇ ਸਿੱਖੀ ਔਖੀ, ਸਰਦਾਰ ਕਪੂਰ ਸਿੰਘ, ਪੂਰਨ ਸਿੰਘ, ਭਾਈ ਵੀਰ ਸਿੰਘ, ਪਿਆਰਾ ਸਿੰਘ, ਪਦਮ। ਦਸਵੇਂ ਕੁਐਸਚਨ ਦਾ ਸਹੀ ਉੱਤਰ ਆਪਣਾ ਬਣੂਗਾ ਕੀ ਜੀ? ਆਨਸਰ ਲਗਾ ਦਿਓ ਸਾਰਿਆਂ ਨੇ ਫਟਾਫਟ ਇਸ ਕੁਐਸਚਨ ਦਾ। ਠੀਕ ਹੈ ਜੀ, ਰਾਈਟ ਆਨਸਰ ਆਪਣਾ ਕੀ ਆਊਗਾ? ਪੂਰਨ ਸਿੰਘ। ਪੂਰਨ ਸਿੰਘ ਆਪਣਾ ਇਸ ਕੁਐਸਚਨ ਦਾ ਬਿਲਕੁਲ ਸਹੀ ਆਨਸਰ ਹੈਗਾ, ਠੀਕ ਹੈ। ਨੈਕਸਟ, ਇਹ ਜੋ ਕਿ ਆਪਣਾ ਬੈਚ ਹੈਗਾ, ਸਭ ਨੂੰ ਇਸ ਗੱਲ ਦਾ ਪਤਾ ਹੈਗਾ ਵੀ ਇਹਦੀ ਆਪਣੀ ਕਲਾਸ ਭਾਈ ਪਹਿਲੀ ਲੱਗ ਚੁੱਕੀ ਹੈਗੀ ਅੱਜ, ਸਾਰਿਆਂ ਨੇ ਜ਼ਰੂਰ ਲਗਾ ਲਿਓ ਗਿਆਰਾਂ ਪੀ ਐਮ ਤੋਂ ਪਹਿਲਾਂ ਪਹਿਲਾਂ, ਠੀਕ ਹੈ। ਤੇ ਇਹਦੇ ਵਿੱਚ ਤੁਹਾਨੂੰ ਥਿਊਰੀ ਆਪਾਂ ਫੁੱਲ ਫ੍ਰੀ ਕਰਦੇ ਹਾਂ, ਜਿੰਨੀ ਵੀ ਥਿਊਰੀ ਹੋਊਗੀ ਆਪਣੀ ਇਹ ਫ੍ਰੀ ਹੋਊਗੀ, ਠੀਕ ਹੈ। ਨਾਲ ਜੇ ਤੁਹਾਨੂੰ ਉਹ ਕਲਾਸ ਦੇਖ ਕੇ ਇੱਦਾਂ ਲੱਗਿਆ ਵੀ ਮੈਨੂੰ ਪੀ ਡੀ ਐਫ ਵੀ ਚਾਹੀਦੀ ਹੈ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋਗੇ। ਅੱਜ ਲਈ ਸਿਰਫ ਇਹ ਆਫਰ ਆਪਣਾ ਪੰਦਰਾਂ ਸੌ ਰੁਪਈਏ ਜੇ ਵਾਲਾ, ਠੀਕ ਹੈ, ਪੰਦਰਾਂ ਸੌ ਰੁਪਈਆਂ ਵਾਲਾ ਅੱਜ ਹੀ ਆਫਰ ਹੈ ਆਪਣਾ, ਠੀਕ ਹੈ। ਕੱਲ੍ਹ ਨੂੰ ਇਹ ਸਮਾਪਤ ਹੋ ਜਾਊਗਾ ਤੇ ਕੱਲ੍ਹ ਨੂੰ ਇਹਦੀ ਭਾਈ ਕੀਮਤ ਆਪਣੀ ਹੋ ਜਾਊਗੀ ਨੋਟਸਾਂ ਦੀ ਕਿੰਨੀ ਹੋਊਗੀ ਇਹ ਤਿੰਨ ਹਜ਼ਾਰ ਦੇ ਕਰੀਬ, ਠੀਕ ਹੈ। ਤਾਂ ਕੋਸ਼ਿਸ਼ ਕਰਿਓ ਜਿਹਨੇ ਵੀ ਬਾਏ ਕਰਨੇ ਉਹ ਅੱਜ ਕਰ ਲਓ, ਠੀਕ ਹੈ, ਕਿਉਂਕਿ ਬਾਅਦ ਦੇ ਵਿੱਚ ਫੀਸ ਦੇ ਵਿੱਚ ਕੋਈ ਘਾਟਾ ਵਾਧਾ ਨਹੀਂ ਹੋਣਾ ਹੈਗਾ, ਠੀਕ ਹੈ। ਨੈਕਸਟ ਕੀ ਹੈ ਜੀ ਆਪਣਾ? ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਜੀ ਸ਼ਖਸੀਅਤ ਸਫ਼ਰ ਤੇ ਸੰਦੇਸ਼, ਇਹਦਾ ਲੇਖਕ ਕੌਣ ਹੈਗਾ? ਗੁਰੂ ਗੋਬਿੰਦ ਸਿੰਘ ਸ਼ਖਸੀਅਤ ਸਫ਼ਰ ਸੰਦੇਸ਼, ਤਾਂ ਇਹਦਾ ਜੋ ਕਿ ਲੇਖਕ ਕੌਣ ਹੈਗਾ ਜੀ? ਬ੍ਰਹਮ ਜਗਦੀਸ਼, ਸੇਵਾ ਸਿੰਘ ਕੌੜਾ, ਸਰਦਾਰ ਸਿੰਘ ਕਪੂਰ, ਭਾਵ ਕਿ ਸਰਦਾਰ ਕਪੂਰ ਸਿੰਘ, ਠੀਕ ਹੈ, ਜਾਂ ਫਿਰ ਅਨੂਪ ਸਿੰਘ। ਠੀਕ ਹੈ ਜੀ, ਆਨਸਰ ਆਪਣਾ ਗਿਆਰ੍ਹਵੇਂ ਕੁਐਸਚਨ ਦਾ ਕੀ ਬਣੂਗਾ? ਹਾਂ, ਕਲਾਸ ਆਪਣੀ ਇਹ ਹਰ ਰੋਜ਼ ਹੁੰਦੀ ਹੈਗੀ, ਠੀਕ ਹੈ, ਨੌਂ ਪੀ ਐਮ ਦੇ ਉੱਪਰ, ਤੇ ਮਾਸਟਰ ਕੇਡਰ ਦੇ ਲਈ ਆਪਣੀ ਗਿਆਰਾਂ ਐਮ ਤੇ ਹੁੰਦੀ ਹੈਗੀ, ਉਹ ਥਿਊਰੀ ਹੁੰਦੀ ਹੈਗੀ, ਠੀਕ ਹੈ। ਜਲਦੀ ਜਲਦੀ ਆਨਸਰ ਲਗਾ ਦਿਓ ਸਾਰੇ ਜਣੇ।
ਸਹੀ ਉੱਤਰ ਆਪਣਾ ਕੀ ਬਣੂਗਾ ਜੀ? ਠੀਕ ਹੈ, ਸਹੀ ਉੱਤਰ ਆਪਣਾ ਕੀ ਬਣੂਗਾ? ਸੇਵਾ ਸਿੰਘ ਕੌੜਾ। ਠੀਕ ਹੈ, ਸੇਵਾ ਸਿੰਘ ਕੌੜਾ ਇਸ ਕੁਐਸਚਨ ਦਾ ਆਪਣਾ ਸਹੀ ਉੱਤਰ ਹੈਗਾ। ਕਹਿੰਦੇ ਵੀ ਲੋਕ ਮਨੋਰੰਜਨ ਪੰਜਾਬ ਦਾ ਬਹੁਰੰਗੀ ਵਿਰਸਾ, ਇਹਦਾ ਰਚੇਤਾ ਕੌਣ ਹੈਗਾ ਜੀ? ਕਰਨੈਲ ਸਿੰਘ ਥਿੰਦ ਆਊਗਾ ਜਾਂ ਫਿਰ ਮਨਜੀਤ ਸਿੰਘ, ਇਕਬਾਲ ਕੌਰ ਸੌਂਦ ਜਾਂ ਫਿਰ ਕੁਲਵੰਤ ਕੌਰ। ਕੁਐਸਚਨ ਨੰਬਰ ਬਾਰਾਂ ਦਾ ਸਹੀ ਉੱਤਰ ਆਪਣਾ ਬਣੂਗਾ ਕੀ? ਜਲਦੀ ਜਲਦੀ ਆਨਸਰ ਲਗਾਓ ਸਾਰੇ ਜਣੇ। ਠੀਕ ਹੈ, ਠੀਕ ਹੈ ਜੀ, ਤਾਂ ਸਾਰੇ ਨੇ ਕਨਫਿਊਜ਼ ਹੋ ਰਹੇ ਹੋਵੋਗੇ, ਤਾਂ ਰਾਈਟ ਆਨਸਰ ਆਪਣਾ ਇਹਦੇ ਵਿੱਚ ਬਣੂਗਾ ਕੀ? ਠੀਕ ਹੈ, ਕੀ ਆਨਸਰ ਆਊਗਾ ਆਪਣਾ? ਕੁਲਵੰਤ ਕੌਰ। ਤਾਂ ਕੁਲਵੰਤ ਕੌਰ ਆਪਣੇ ਇਸ ਕੁਐਸਚਨ ਦਾ ਬਿਲਕੁਲ ਸਹੀ ਉੱਤਰ ਹੈਗਾ। ਲੋਕ ਮਨੋਰੰਜਨ ਪੰਜਾਬ ਦਾ ਬਹੁਰੰਗੀ ਵਿਰਸਾ, ਤਾਂ ਇਹਨਾਂ ਦੀ ਇਹ ਰਚਨਾ ਹੈਗੀ ਹੈ। ਅਗਲਾ ਆਪਣਾ ਕੁਐਸਚਨ ਹੈ, ਕਹਿੰਦੇ ਵੀ ਕਿਸ ਭਾਰਤੀ ਪ੍ਰਣਾਲੀ ਦਾ ਆਧਾਰ ਸ਼ਬਦ ਸ਼ਕਤੀਆਂ ਨੇ ਜੀ? ਠੀਕ ਹੈ, ਧੁਨੀ ਪ੍ਰਣਾਲੀ ਆਊਗਾ, ਵਕਰੋਕਤੀ ਆਊਗਾ, ਅਚੋਤਿਆ ਆਊਗਾ ਜਾਂ ਫਿਰ ਰਸ ਪ੍ਰਣਾਲੀ ਆਊਗਾ। ਠੀਕ ਹੈ, ਭਾਰਤੀ ਪ੍ਰਣਾਲੀ ਦਾ ਆਧਾਰ ਸ਼ਬਦ ਸ਼ਕਤੀਆਂ ਇਹਨਾਂ ਦੇ ਵਿੱਚੋਂ ਕਿਹਦੇ ਨਾਲ ਸੰਬੰਧ ਰੱਖਦੀਆਂ ਨੇ, ਕਿਹੜੀ ਪ੍ਰਣਾਲੀ ਹੈ ਉਹ ਆਪਣੀ? ਠੀਕ ਹੈ ਜੀ, ਬਿਲਕੁਲ ਸਿੰਪਲ ਸਵਾਲ ਹੈਗਾ, ਆਸਾਨ ਹੈਗਾ, ਕਰ ਲਓਗੇ, ਇੰਪੋਰਟੈਂਟ ਹੈਗਾ ਆਪਣੇ ਲਈ। ਤੇ ਕਲਾਸ ਨੂੰ ਸਾਰਿਆਂ ਨੇ ਭਾਈ ਲਾਈਕ ਜ਼ਰੂਰ ਕਰ ਦਿਓ, ਲਾਈਕ ਕਰੇ ਬਿਨਾਂ ਕਲਾਸ ਨੂੰ ਕਿਸੇ ਨੇ ਨਹੀਂ ਮੂਵ ਕਰਨਾ ਹੈਗਾ। ਠੀਕ ਹੈ, ਇਹ ਤੁਹਾਡੀ ਜ਼ਿੰਮੇਵਾਰੀ ਹੈਗੀ, ਜ਼ਿੰਮੇਵਾਰੀ ਆਪਦੀ ਨਿਭਾਇਆ ਕਰੋ, ਆਪਦੀ ਅਟੈਂਡੈਂਸ ਲਗਾਉਣ ਦੀ। ਜਦੋਂ ਆਪਣੀ ਥਿਊਰੀ ਕਲਾਸ ਲੱਗਿਆ ਕਰੋ, ਥਿਊਰੀ ਦੀ ਕਲਾਸ ਤੇ ਅਟੈਂਡੈਂਸ ਲਗਾਉਣੀ ਮੋਸਟ ਇੰਪੋਰਟੈਂਟ ਹੈ। ਬਾਕੀ ਜਿੰਨੇ ਵੀ ਕਲਾਸ ਲੱਗਣਗੀਆਂ ਉੱਥੇ ਆਪਦੀ ਹਾਜ਼ਰੀ ਨਾ ਲਗਾਓ, ਥਿਊਰੀ ਕਲਾਸ ਵਿੱਚ ਲੱਗਣੀ ਬਹੁਤ ਜ਼ਰੂਰੀ ਹੈ। ਠੀਕ ਹੈ ਜੀ, ਰਾਈਟ ਆਨਸਰ ਆਪਣਾ ਇਸ ਕੁਐਸਚਨ ਬਣੂਗਾ ਕੀ? ਫਟਾਫਟ। ਧੁਨੀ ਪ੍ਰਣਾਲੀ, ਠੀਕ ਹੈ, ਧੁਨੀ ਪ੍ਰਣਾਲੀ ਭਾਰਤੀ ਪ੍ਰਣਾਲੀ ਦਾ ਆਧਾਰ ਸਭ ਸ਼ਕਤੀਆਂ ਨੇ। ਠੀਕ ਹੈ ਜੀ, ਅਗਲਾ ਕੁਐਸਚਨ ਕਰਦੇ ਹਾਂ। ਕਹਿੰਦੇ ਵੀ ਸੁਧਾਰੀਕਰਨ ਦਾ ਸਿਧਾਂਤ ਕਿਸ ਪ੍ਰਣਾਲੀ ਵਿੱਚ ਆਉਂਦਾ ਹੈਗਾ? ਠੀਕ ਹੈ, ਸੁਧਾਰੀਕਰਨ ਦਾ, ਇਹ ਆਪਣਾ ਥੋੜਾ ਸੀਡੀਪੀ ਰਿਲੇਟਡ ਕੁਐਸਚਨ ਹੈ ਬਣਦਾ ਆਪਣਾ ਇਹ। ਠੀਕ ਹੈ, ਪਰ ਲਗਾ ਦਿਓ ਆਨਸਰ। ਠੀਕ ਹੈ ਜੀ, ਸਹੀ ਉੱਤਰ ਆਪਣਾ ਇਸ ਕੁਐਸਚਨ ਦਾ ਕੀ ਬਣੂਗਾ ਜੀ?
ਠੀਕ ਹੈ, ਰਾਈਟ ਆਨਸਰ ਆਪਣਾ ਕੀ ਬਣੂਗਾ ਇਸ ਕੁਐਸਚਨ ਦਾ? ਸੁਧਾਰੀਕਰਨ ਕਿਹਦੇ ਨਾਲ ਸੰਬੰਧਿਤ ਹੈਗਾ ਆਪਣਾ ਇਹ? ਠੀਕ ਹੈ, ਤਾਂ ਰਸ ਸਿਧਾਂਤ ਦੇ ਨਾਲ। ਠੀਕ ਹੈ, ਰਸ ਸਿਧਾਂਤ। ਅਗਲਾ ਕੁਐਸਚਨ ਕਰਦੇ ਹਾਂ। ਕੁਐਸਚਨ ਹੈਗਾ ਆਪਣਾ ਅਗਲਾ, ਇਹਨਾਂ ਨੇ ਇੱਥੇ ਲਿਖਿਆ ਹੈਗਾ, ਕਹਿੰਦੇ ਵੀ ਆਧੁਨਿਕ ਕਵਿਤਾ ਅਤੇ ਪੰਜਾਬੀ ਗਜ਼ਲਾਂ ਦਾ ਲੇਖਕ ਹੈ, ਤਾਂ ਇਹਨਾਂ ਵਿੱਚ ਕੌਣ ਹੈਗਾ ਜੀ? ਰਣਧੀਰ ਸਿੰਘ ਚੰਦ ਹੈਗਾ, ਦੀਵਾਨ ਸਿੰਘ ਹੈ, ਬ੍ਰਹਮ ਜਗਜੀਤ ਸਿੰਘ ਹੈਗਾ ਜਾਂ ਫਿਰ ਸੁਹਿੰਦਰ ਵੀਰ ਹੈਗਾ। ਠੀਕ ਹੈ ਜੀ, ਲਗਾ ਦਿਓ ਸਾਰੇ ਫਟਾਫਟ। ਦੀਵਾਨ ਸਿੰਘ ਇਸ ਕੁਐਸਚਨ ਦਾ ਆਪਣਾ ਬਿਲਕੁਲ ਸਹੀ ਉੱਤਰ ਹੈਗਾ। ਅਗਲਾ ਕੁਐਸਚਨ ਕਰਦੇ ਹਾਂ ਜੀ। ਕੁਐਸਚਨ ਹੈਗਾ ਆਪਣਾ ਅਗਲਾ, ਕਹਿੰਦੇ ਵੀ ਲੋਕ ਗਾਥਾ ਦੇ ਵਰਗ ਵਿੱਚ ਕਿਹੜੀਆਂ ਕਥਾਵਾਂ ਸ਼ਾਮਲ ਨਹੀਂ ਹੈਗੀਆਂ ਜੀ? ਲੋਕ ਗਾਥਾ ਦੇ ਵਿੱਚ ਕਿਹੜੀਆਂ ਜਿਹੜੀਆਂ ਗਾਥਾਵਾਂ ਆਪਣੀਆਂ ਹੈਗੀਆਂ ਇਹਨਾਂ ਦੇ ਵਿੱਚ ਸ਼ਾਮਲ ਨਹੀਂ ਹੈਗੀਆਂ, ਠੀਕ ਹੈ, ਜਾਂ ਕਥਾਵਾਂ ਆਪਾਂ ਕਹਿ ਸਕਦੇ ਹੈਗੇ, ਠੀਕ ਹੈ, ਲੋਕ ਗਾਥਾ ਦੇ ਵਿੱਚ। ਸਹੀ ਉੱਤਰ ਆਪਣਾ ਬਣੂਗਾ ਕੀ ਇਸ ਕੁਐਸਚਨ ਦਾ? ਠੀਕ ਹੈ ਜੀ, ਹਾਸ ਰਸ ਪ੍ਰਧਾਨ ਲੋਕ ਕਥਾਵਾਂ ਸ਼ਾਮਲ ਨੇ ਆਪਣੀਆਂ ਲੋਕ ਗਾਥਾ ਦੇ ਵਰਗ ਦੇ ਵਿੱਚ। ਠੀਕ ਹੈ, ਅਗਲਾ ਆਪਣਾ ਕੁਐਸਚਨ ਹੈ, ਕਹਿੰਦੇ ਵੀ ਦੁੱਧ ਸਾਂਭੇ ਗੁਜਰੀ ਬੇਟੀ, ਧਨ ਸਾਂਭੇ ਖੱਤਰੀ ਬੇਟੀ, ਤਾਂ ਸਾਹਿਤ ਦੀ ਇਹ ਕਿਹੜੀ ਵੰਨਗੀ ਹੈ ਜੀ? ਇਹ ਮੁਹਾਵਰਾ ਹੈਗਾ, ਬੁਝਾਰਤ ਹੈ, ਅਖਾਣ ਹੈ ਜਾਂ ਫਿਰ ਬੋਲੀ ਹੈ? ਸਹੀ ਉੱਤਰ ਆਪਣਾ ਬਣੂਗਾ ਕੀ ਇਸ ਕੁਐਸਚਨ ਦਾ? ਠੀਕ ਹੈ, ਠੀਕ ਹੈ, ਤੇ ਜਿਹੜਾ ਵੀ ਆਨਸਰ ਲਗਾਊਗਾ, ਠੀਕ ਹੈ, ਉਹ ਮੈਨੂੰ ਦੱਸ ਦਿਓ ਵੀ ਮਤਲਬ ਕੀ ਹੈ ਇਹਦਾ। ਠੀਕ ਹੈ, ਆਨਸਰ ਆਪਣਾ ਬਣੂਗਾ ਕੀ? ਹਾਂ, ਬਿਲਕੁਲ ਸਹੀ ਆਨਸਰ ਲਗਾ ਰਹੇ ਹੋ, ਇਹ ਆਪਣਾ ਅਖਾਣ ਹੈਗਾ। ਠੀਕ ਹੈ, ਅਖਾਣ ਹੈਗਾ, ਤੇ ਮੈਨੂੰ ਦੱਸ ਦਿਓ ਇਹਦਾ ਮਤਲਬ ਹੁੰਦਾ ਕੀ ਹੈਗਾ, ਮਤਲਬ ਕੀ ਹੈ ਇਸਦਾ। ਅਗਲਾ ਆਪਣਾ ਕੁਐਸਚਨ ਹੈ, ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਵਿਸਾਖੀ ਦਾ ਲੇਖ ਹੈ। ਸੇਵਾ ਸਿੰਘ ਕੌੜਾ, ਸਰਦਾਰ ਕਪੂਰ ਸਿੰਘ, ਪੂਰਨ ਸਿੰਘ, ਭਾਈ ਵੀਰ ਸਿੰਘ। ਗੁਰੂ ਗੋਬਿੰਦ ਸਿੰਘ ਜੀ ਦੀ ਵਿਸਾਖੀ।
ਠੀਕ ਹੈ ਜੀ, ਇਸ ਕੁਐਸਚਨ ਦਾ ਆਪਣਾ ਸਹੀ ਉੱਤਰ ਕੀ ਬਣੂਗਾ? ਠੀਕ ਹੈ, ਦੱਸੋ ਸਾਰਿਆਂ ਨੇ ਆਪਣਾ ਕੀ ਮਤਲਬ ਹੋਊਗਾ ਉਸ ਗੱਲ ਦਾ ਜਿਹੜੇ ਪਿੱਛੇ ਆਪਾਂ ਜਾਣ ਕੇ ਆਏ ਹੈਗੇ, ਠੀਕ ਹੈ, ਜਿਹੜਾ ਆਪਣਾ ਅਖਾਣ ਸੀਗਾ ਉਹਦਾ ਮਤਲਬ ਕੀ ਹੈਗਾ, ਦੱਸੋ ਸਾਰੇ ਜਣੇ ਫਟਾਫਟ। ਠੀਕ ਹੈ ਜੀ, ਆਨਸਰ ਆਪਣਾ ਕੀ ਆਊਗਾ? ਸਰਦਾਰ ਕਪੂਰ ਸਿੰਘ। ਇਸ ਕੁਐਸਚਨ ਦਾ ਆਪਣਾ ਰਾਈਟ ਆਨਸਰ ਹੈਗਾ। ਅਗਲਾ ਕੁਐਸਚਨ ਕਰਦੇ ਹੈਗੇ, ਕਹਿੰਦੇ ਵੀ ਜਿਸ ਸ਼ਬਦ ਸਮੂਹ ਦੇ ਬਾਹਰੀ ਅਰਥਾਂ ਤੋਂ ਇਲਾਵਾ ਹੋਰ ਗੂੜ੍ਹੇ ਅਰਥ ਨਿਕਲਣ ਉਸ ਨੂੰ ਕਹਿੰਦੇ ਹਨ, ਤਾਂ ਕੀ ਕਹਿੰਦੇ ਉਸ ਨੂੰ ਜੀ? ਠੀਕ ਹੈ, ਇਸ ਕੁਐਸਚਨ ਦਾ ਆਪਣਾ ਸਹੀ ਉੱਤਰ ਕੀ ਬਣੂਗਾ? ਠੀਕ ਹੈ, ਠੀਕ ਹੈ ਜੀ, ਤਾਂ ਉਹ ਆਪਣਾ ਕੀ ਹੁੰਦਾ, ਇਹ ਆਪਣਾ ਮੁਹਾਵਰਾ ਹੈਗਾ। ਠੀਕ ਹੈ, ਇਹ ਆਪਣਾ ਮੁਹਾਵਰਾ ਹੁੰਦਾ ਹੈਗਾ। ਠੀਕ ਹੈ ਜੀ, ਕਲੀਅਰ ਹੈ ਨਹੀਂ ਗੱਲ? ਤੇ ਨੈਕਸਟ ਆਪਣਾ ਇਹ ਬੈਚ ਹੈਗਾ, ਸਾਰਿਆਂ ਜ਼ਰੂਰ ਜੁਆਇਨ ਕਰ ਲਿਓ। ਤੇ ਅੱਜ ਦੀ ਕਲਾਸ ਜਿਹੜੇ ਆਪਣੇ ਕੁਐਸਚਨ ਸੀਗੇ ਇੱਥੇ ਕੰਪਲੀਟ ਹੁੰਦੇ ਹੈਗੇ। ਠੀਕ ਹੈ, ਕੱਲ੍ਹ ਦੀ ਕਲਾਸ 'ਚ ਮਿਲਾਂਗੇ ਨੌਂ ਪੀ ਐਮ ਦੇ ਉੱਪਰ। ਤੇ ਬਾਕੀ ਦੀ ਕਲਾਸ ਤੁਹਾਨੂੰ ਟਾਈਮ ਟੇਬਲ ਸਭ ਦਾ ਪਤਾ ਹੈਗਾ। ਠੀਕ ਹੈ, ਆਪਣੇ ਆਪ ਹੀ YouTube channel ਦੇ ਉੱਪਰ ਆ ਗਏ ਆਪਣੇ ਕੋਲ। ਠੀਕ ਹੈ, ਜੁਆਇਨ ਕਰ ਲਿਆ ਕਰੋ ਕਲਾਸ ਨੂੰ ਜੇਕਰ ਕਿਸੇ ਵੀ ਲਿੰਕ ਤੁਹਾਨੂੰ ਨਹੀਂ ਮਿਲਦਾ ਕਲਾਸ ਦਾ। ਠੀਕ ਹੈ, ਤਾਂ ਚਲੋ ਧੰਨਵਾਦ ਜੀ ਸਭ ਦਾ, ਕੱਲ੍ਹ ਦੀ ਕਲਾਸ ਵਿੱਚ ਮਿਲਾਂਗੇ। ਠੀਕ ਹੈ, ਚਲੋ ਜੀ।